ਰੂਮ ਦੇ ਵਿੱਚ ਭਈਆ ਆਇਆ ਤੇ ਇਹਨੂੰ ਲੈ ਗਿਆ ਮੂੰਹ ਘੁੱਟ ਕੇ ਕਮਰਾਂ ਦੇ ਵਿੱਚ। ਕਹਿੰਦਾ, ਮੰਮੀ ਮੇਰੀ ਨਿੱਕਰ ਨੁੱਕਰ ਲਾਈ ਇਹਨੇ।
ਭਾਜੀ, ਭਾਜੀ, ਅੰਦਰੋਂ ਕਮਰੇ ਵਿੱਚੋਂ।
ਉਹ ਜਿਹੜਾ ਕੋਈ ਸਹੀ ਆ, ਅਸੀਂ ਅਸੀਂ ਇਹ ਤਾਂ ਨਹੀਂ ਕਿਹਾ ਤੈਨੂੰ।
ਮੈਨੂੰ ਕਹਿੰਦਾ ਸੀ ਮੈਂ ਤੈਨੂੰ ਠੋਕ ਦੇਣਾ। ਉਹ ਤੇ ਆ ਭੈ ਬਾਜਾਂ ਮਾਰਦਾ, ਭੂਆ ਬਚਾ, ਭੂਆ ਬਚਾ। ਭੈਣ ਗਈ, ਉਹਨੇ ਜਾ ਕੇ ਬਚਾਇਆ।
ਆ ਬੀਬੀ ਨੇ, ਉਹ ਜਿਹੜੀ ਬੀਬੀ ਖੜੀ ਆ, ਉਹਨੇ ਛਡਾਇਆ।
ਮੁੰਡਾ ਵੀ ਹੈਂਡੀਕੈਪ ਆ, ਮੈਂ ਵੀ ਹੈਂਡੀਕੈਪ ਆ। ਹਾਂਜੀ, ਬਹੁਤ ਥਾਂ ਤੇ ਕਹਿੰਦੇ ਇਹਦੇ ਛਿੱਤਰ ਪਏ, ਇਹਦੇ ਬਹੁਤ ਛਿੱਤਰ ਛੁੱਤਰ ਪੈਂਦੇ ਆ, ਪਰ ਇਹ ਸੁਧਰਦਾ ਨਹੀਂ ਹੈਗਾ।
ਬਿਨਾਂ ਵੈਰੀਫਿਕੇਸ਼ਨ ਕੀਤੇ ਤੋਂ ਉਸ ਬੰਦੇ ਨੂੰ ਰੱਖ ਲੈਂਦੇ ਆ ਵੀ ਇਹ ਪਿੱਛੋਂ ਕਿੱਥੋਂ ਆਇਆ, ਕਿੱਦਾਂ ਆਇਆ।
ਜੇ ਹਰਵੀਰ ਵਾਂਗੂ ਇਦਾਂ ਹੀ ਹੋ ਜਾਂਦਾ ਤਾਂ ਫੇਰ ਦੱਸੋ ਕੀ ਕਰਦੇ?
ਅਸੀਂ ਉਹਨੇ ਕ੍ਰਿਮੀਨਲ ਬੰਦੇ ਜਿਹੜੇ ਆ ਬਾਹਰੋਂ ਆਣ ਕੇ ਜਿਹੜੇ ਕ੍ਰਿਮੀਨਲ ਕੰਮ ਕਰਦੇ ਆ, ਉਹਨਾਂ ਦਾ ਅਸੀਂ ਵਿਰੋਧ ਕਰਦੇ ਆ।
ਅਸੀਂ ਪੰਦਰਾਂ ਦਿਨ ਪਹਿਲਾਂ ਹਦਾਇਤ ਦੇ ਕੇ ਗਏ ਹਾਂ ਇਹੋ।
ਸਾਹਮਣੇ ਕੁਆਟਰ ਤੋਂ ਚੱਕ ਕੇ ਲੈ ਗਿਆ ਬੰਦਾ ਇਹ, ਮੂੰਹ ਵੱਲ ਘੁੱਟ ਕੇ, ਮੂੰਹ ਘੁੱਟ ਕੇ ਲੈ ਕੇ ਗਿਆ ਤੇ ਲਿਜਾ ਕੇ ਉਹਨਾਂ ਇਹਨੇ ਉਹਦੇ ਕੱਪੜੇ ਉਤਾਰੇ ਹੋਏ ਸੀਗੇ ਤੇ ਉਹ ਮੁੰਡਾ ਚੀਕਾਂ ਮਾਰਦਾ ਸੀ, ਜਦ ਤੱਕ ਕਿ ਨਾਲ ਦੀ ਗੁਆਂਢਣ ਨੇ ਦੇਖਿਆ, ਉੱਪਰੋਂ ਦੇਖਿਆ ਉਹਨੇ ਤੇ ਜਾ ਕੇ ਬਚਾਇਆ ਬੱਚੇ ਨੂੰ।
ਮੂੰਹ ਕੁੱਟਿਆ। ਉੱਪਰ ਸੀਗੀ, ਉੱਪਰੋਂ ਦੇਖਿਆ ਉਹਨੇ।
ਭਾਜੀ, ਅੰਦਰੋਂ ਲੈ
ਪੰਜਾਬੀ ਨੂੰ ਅਸੀਂ ਰੱਖਣਾ, ਪੰਜਾਬੀ ਨੂੰ ਰੱਖੋ। ਬਾਹਰੋਂ ਚੱਕ ਕੇ ਲੈ ਕੇ ਗਿਆ, ਕਿਤੋਂ ਵੀ ਚੱਕ ਕੇ ਲੈ ਗਿਆ।
ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਬੀਤੀ ਨੌਂ ਸਤੰਬਰ ਨੂੰ ਪੰਜ ਸਾਲਾ ਹਰਵੀਰ ਸਿੰਘ ਦੇ ਨਾਲ ਇੱਕ ਦਰਿੰਦਗੀ ਭਰੀ ਘਟਨਾ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਵਾਪਰੀ ਸੀ। ਇੱਕ ਪ੍ਰਵਾਸੀ ਦੇ ਵੱਲੋਂ ਉਸ ਨੂੰ ਕਿਡਨੈਪ ਕਰਕੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਤਾਂ ਅੱਜ ਵੀ ਹੁਸ਼ਿਆਰਪੁਰ ਦੇ ਕਸਬਾ ਹਰਿਆਣਾ ਦੇ ਪਿੰਡ ਬਾਗਪੁਰ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪ੍ਰਵਾਸੀ ਜੋ ਕਿ ਘਰੋਂ ਬੱਚੇ ਨੂੰ ਬਹਿਲਾ ਫੁਸਲਾ ਕੇ ਲੈ ਜਾਂਦਾ ਹੈ ਤੇ ਉਸ ਦੇ ਨਾਲ ਗਲਤ ਕੰਮ ਕਰਨ ਦੀ ਉਸ ਪ੍ਰਵਾਸੀ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਪਰੰਤੂ ਬੱਚੇ ਨੂੰ ਲਿਜਾਂਦੇ ਪਿੰਡ ਵਾਸੀਆਂ ਦੇ ਵੱਲੋਂ ਉਸ ਪ੍ਰਵਾਸੀ ਨੂੰ ਦੇਖਿਆ ਜਾਂਦਾ ਹੈ ਤਾਂ ਉਸ ਦਾ ਪਿੱਛਾ ਵੀ ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਤਾਂ ਜਿਵੇਂ ਹੀ ਉਹ ਪ੍ਰਵਾਸੀ ਹੈ ਜਿਹੜਾ ਉਹ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਪਿੰਡ ਵਾਲਿਆਂ ਦੇ ਵੱਲੋਂ ਉਸ ਨੂੰ ਜਿਹੜਾ ਕਿ ਫੜ ਲਿਆ ਜਾਂਦਾ ਹੈ ਤੇ ਉੱਥੇ ਬੰਨ੍ਹ ਲਿਆ ਜਾਂਦਾ ਹੈ, ਤੇ ਜਿਸ ਤੋਂ ਬਾਅਦ ਪਿੰਡ ਦੇ ਵਿੱਚ ਵੀ ਜਿਹੜਾ ਕਿ ਕਾਫੀ ਹਫੜਾ ਦਫੜੀ ਵਾਲਾ ਮਾਹੌਲ ਬਣ ਜਾਂਦਾ ਹੈ। ਤਾਂ ਪਿੰਡ ਵਾਸੀਆਂ ਨੂੰ ਜਿਵੇਂ ਹੀ ਪਤਾ ਲੱਗਦਾ ਹੈ ਤਾਂ ਤੁਰੰਤ ਉਹਨਾਂ ਦੇ ਵੱਲੋਂ ਇਸ ਦੀ ਸੂਚਨਾ ਹੈ ਜਿਹੜੀ ਥਾਣਾ ਹਰਿਆਣਾ ਦੀ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਨਾਲ ਦੀ ਨਾਲ ਹੁਸ਼ਿਆਰਪੁਰ ਤੋਂ ਵੱਖ-ਵੱਖ ਨਿਹੰਗ ਜਥੇਬੰਦੀਆਂ ਵੀ ਉਸ ਥਾਂ ਦੇ ਉੱਤੇ ਪਹੁੰਚਦੀਆਂ ਨੇ। ਤਾਂ ਪਿੰਡ ਵਾਲਿਆਂ ਦੇ ਵਿੱਚ, ਘਰ ਵਾਲਿਆਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਾਫੀ ਰੋਸ਼ ਪਾਇਆ ਜਾ ਰਿਹਾ ਹੈ। ਤਾਂ ਪਿੰਡ ਵਾਲਿਆਂ ਦਾ ਇਹ ਕਹਿਣਾ ਹੈ ਕਿ ਜਿਹੜਾ ਪ੍ਰਵਾਸੀ, ਜਿਸ ਪ੍ਰਵਾਸੀ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਨਾ ਤਾਂ ਉਸ ਦੀ ਕੋਈ ਵੈਰੀਫਿਕੇਸ਼ਨ ਹੀ ਆਈ ਹੈ, ਜਿਹੜੇ ਮਕਾਨ ਦੇ ਵਿੱਚ ਉਹ ਪ੍ਰਵਾਸੀ ਰਹਿ ਰਿਹਾ ਸੀਗਾ ਉਹਨਾਂ ਦੇ ਵੱਲੋਂ ਵੀ ਕੋਈ ਇਸ ਦੀ ਚੈਕਿੰਗ ਨਹੀਂ ਕੀਤੀ ਗਈ ਕਿ ਇਸ ਪ੍ਰਵਾਸੀ ਦੀ ਕੋਈ ਵੈਰੀਫਿਕੇਸ਼ਨ ਹੈ ਜਾਂ ਫਿਰ ਨਹੀਂ ਹੈ। ਤਾਂ ਮਾਮਲਾ ਜਦੋਂ ਉੱਥੇ ਗਰਮਾ ਜਾਂਦਾ ਹੈ ਤਾਂ ਥਾਣਾ ਹਰਿਆਣਾ ਦੀ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ, ਜਿਨ੍ਹਾਂ ਦੇ ਵੱਲੋਂ ਉਸ ਪ੍ਰਵਾਸੀ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ ਹੈ ਤੇ ਥਾਣਾ ਹਰਿਆਣਾ ਦੇ ਵਿਖੇ ਲਿਜਾਇਆ ਜਾਂਦਾ ਹੈ। ਬਾਕੀ ਕੀ ਕੁਝ ਜਾਣਕਾਰੀ ਪਿੰਡ ਵਾਸੀਆਂ ਤੇ ਥਾਣਾ ਹਰਿਆਣਾ ਦੀ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਗੱਲਬਾਤ, ਮੈਂ ਕੰਮ ਤੇ ਗਈ ਹੋਈ ਸੀਗੀ, ਬੱਚਾ ਘਰੇ ਸੀਗਾ ਰੂਮ ਦੇ ਵਿੱਚ।
ਰੂਮ ਦੇ ਵਿੱਚ ਭਈਆ ਆਇਆ ਤੇ ਇਹਨੂੰ ਲੈ ਗਿਆ ਮੂੰਹ ਘੁੱਟ ਕੇ ਕਵਰਾਂ ਦੇ ਵਿੱਚ। ਕਹਿੰਦਾ ਮੰਮੀ ਮੇਰੀ ਨਿੱਕਰ ਨੁੱਕਰ ਲਾਹੀ ਇਹਨੇ ਤੇ ਮੈਨੂੰ ਕਹਿੰਦਾ ਸੀ ਮੈਂ ਤੈਨੂੰ ਠੋਕ ਦੇਣਾ। ਉਹ ਤੇ ਆ ਭੈਣ ਆਵਾਜ਼ਾਂ ਮਾਰਦਾ, ਭੂਆ ਬਚਾ, ਭੂਆ ਬਚਾ। ਭੈਣ ਗਈ, ਉਹਨੇ ਜਾ ਕੇ ਬਚਾਇਆ। ਫੇਰ ਮੇਰੇ ਮਗਰ ਕੰਮ ਤੇ ਆਇਆ ਵੀ ਮੰਮੀ ਇੱਦਾਂ ਗੱਲ ਹੋਈ। ਹਾਂਜੀ, ਤੇ ਜੇ ਮੈਂ ਉਹਨੂੰ ਗਲਤ ਥੋੜ੍ਹਾ ਜਿਹਾ ਬੋਲੀ, ਉਹ ਕਹਿੰਦਾ ਮੈਂ ਤੈਨੂੰ ਵੀ ਕਹਿੰਦਾ ਠੋਕ ਦੇਣਾ। ਮੈਨੂੰ ਵੀ ਉਹ ਗਲਤ ਬੋਲਿਆ। ਹਾਂਜੀ, ਮੈਂ ਝਾੜੂ ਪੋਚਾ ਕਰਦੀ ਹਾਂ।
ਠੀਕ ਹੈ ਜੀ। ਇਹ ਮੁੰਡਾ ਵੀ ਜਿੱਦਾਂ ਪੂਰੀ ਤਰ੍ਹਾਂ ਠੀਕ ਨਹੀਂ ਹੈਗਾ ਹਨਾ ਜੀ?
ਮੁੰਡਾ ਵੀ ਹੈਂਡੀਕੈਪ ਆ, ਮੈਂ ਵੀ ਹੈਂਡੀਕੈਪ ਆ। ਹਾਂਜੀ।
ਠੀਕ ਹੈ ਜੀ, ਬਚਾਅ ਹੋ ਗਿਆ ਸੀਗਾ?
ਹਾਂਜੀ ਜੀ, ਬਚਾਅ ਹੋ ਗਿਆ, ਬਚਾ ਲਿਆ ਸੀ।
ਕੜਾ ਨਾਲ ਛੇੜਛਾੜ ਕਰਦਾ ਤੇ ਪਹਿਲਾਂ ਵੀ ਕੁੱਟਿਆ ਇਹਨੂੰ ਇੱਕ ਵਾਰੀ ਇਹਨੇ।
ਹਾਂਜੀ, ਅੱਗੇ ਵੀ ਕਹਿੰਦੇ ਇਦਾਂ ਹੀ ਕੁੜੀਆਂ ਨੂੰ ਕੁੜੀਆਂ, ਹਾਂਜੀ, ਬਹੁਤ ਥਾਂ ਤੇ ਕਹਿੰਦੇ ਇਹਦੇ ਛਿੱਤਰ ਪਏ। ਇਹਦੇ ਪਾਪਾ ਵੀ ਭਈਏ ਦੇ ਦੱਸਣ ਡਏ ਸੀਗੇ ਕਿ ਇਹਦੇ ਬਹੁਤ ਛਿੱਤਰ ਛੁੱਤਰ ਪੈਂਦੇ ਆ, ਪਰ ਇਹ ਸੁਧਰਦਾ ਨਹੀਂ ਹੈਗਾ। ਮੋਬਾਇਲ ਮਬੂਲ ਤੋੜ ਦਿੰਦਾ, ਪੱਖੇ ਪੁੱਖੇ ਲਾਹ ਕੇ ਸੁੱਟ ਦਿੰਦਾ, ਇੱਦਾਂ ਕਹਿੰਦੇ ਪਏ ਸੀਗੇ।
ਅੱਛਾ ਜੀ, ਠੀਕ ਹੈ। ਤੇ ਹੁਣ ਅ, ਪੁਲਿਸ ਕੀ ਕਹਿ ਰਹੀ ਹੈ ਜੀ?
ਹਾਂਜੀ। ਪੁਲਿਸ ਜੀ ਕਾਰਵਾਈ ਕਰ ਰਹੇ ਆ ਜੀ।
ਕਾਰਵਾਈ ਕਰ ਰਹੇ ਹੈ ਜੀ? ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਜੀ ਇਨਸਾਫ ਚਾਹੀਦਾ।
ਅਸੀਂ ਥੋੜ੍ਹੇ ਜਿਹੇ ਉਹ ਤੋਂ ਜਾਣੀ ਅੱਧਾ ਘੰਟਾ ਘੰਟਾ ਬਾਅਦ 'ਚ ਪਹੁੰਚੇ ਹਾਂ, ਜਿਵੇਂ ਵੇਲੇ ਹੋ ਹੋਇਆ ਸੀਗਾ ਤੇ ਪੁਲਿਸ ਗਈ ਹੋਈ ਸੀ ਉੱਥੇ। ਪਰ ਮੈਂ ਇਹ ਗੱਲ ਇਹ ਨਿੱਤ ਦੀ ਹੋ ਗਈ ਆ, ਹਰ ਇੱਕ ਪਿੰਡ ਦੇ ਵਿੱਚ ਹੀ ਜਾਂ ਹਰ ਇੱਕ ਮੁਹੱਲੇ ਦੇ ਵਿੱਚ ਇੱਕ ਘਰ ਛੱਡ ਕੇ ਬਲਾਤਕਾਰ ਜਾਂ ਇੱਦਾਂ ਦੇ ਖਿਡੌਣੇ ਜਿਹੜੇ ਕੰਮ ਆ ਹੁੰਦੇ ਆ। ਕੋਈ ਵੀ ਪ੍ਰਸ਼ਾਸਨ ਇਹਦੇ ਉੱਤੇ ਨੱਥ ਨਹੀਂ ਪਾ ਰਿਹਾ। ਨੱਥ ਇਸ ਕਰਕੇ ਨਹੀਂ ਪਾ ਰਿਹਾ ਵੀ ਜਿਹੜੇ ਪ੍ਰਵਾਸੀਆਂ ਨੂੰ ਜਾਂ ਭਈਆਂ ਨੂੰ ਰੱਖਣ ਵਾਲੇ ਬੰਦੇ ਆ, ਉਹ ਕੀ ਕਰਦੇ ਆ, ਬਿਨਾਂ ਵੈਰੀਫਿਕੇਸ਼ਨ ਕੀਤੇ ਤੋਂ ਉਸ ਬੰਦੇ ਨੂੰ ਰੱਖ ਲੈਂਦੇ ਆ ਵੀ ਇਹ ਪਿੱਛੋਂ ਕਿੱਥੋਂ ਆਇਆ, ਕਿੱਦਾਂ ਆਇਆ। ਕੁਛ ਉਹਦੇ ਵਿੱਚ ਪੈਂਚ ਸਰਪੰਚ ਵੀ ਜਿਹੜੇ ਚੰਗੇ ਆ, ਉਹ ਤਾਂ ਮਤੇ ਵੀ ਪਾ ਰਿਹਾ। ਮਤੇ ਪਾਉਣ ਦੇ ਨਾਲ ਇਕੱਲਾ ਕੰਮ ਨਹੀਂ ਆਇਆ, ਜੇਕਰ ਉਹ ਲੱਤਾਂ ਖਿੱਚਦੇ ਆ ਵਿੱਚ ਸਾਡੇ ਬੰਦੇ ਜਿਹੜੇ ਆ, ਉਹ ਲੱਤਾਂ ਖਿੱਚੀ ਜਾਂਦੇ ਆ।
ਹੱਲ ਨਹੀਂ ਹੋਣਾ ਬਿਲਕੁਲ।
ਉਹ ਕਹਿੰਦੇ ਆ ਭਈਆਂ ਨੂੰ ਜਿਹੜੇ ਬਾਹਰੋਂ ਉੱਦਾਂ ਆਏ ਹੋ ਆ ਵੀ ਦਸ ਦਿਨ ਇਹਨਾਂ ਨੂੰ ਬਾਹਰ ਕਰ ਦਿਓ ਜਾਂ ਸਾਈਡ ਕਰ ਦਿਓ, ਵੀ ਉਨੇ ਦਿਨ ਤੁਸੀਂ ਬਚੋ ਜਿੰਨੇ ਦਿਨ ਵੈਰੀਫਿਕੇਸ਼ਨ ਹੁੰਦੀ ਆ। ਉਹ ਬਾਅਦ 'ਚ ਉਹਨਾਂ ਦੇ ਨਾ ਤਾਂ ਆਧਾਰ ਕਾਰਡ ਆ ਕਿਸੇ ਦੇ, ਨਾ ਕਿਸੇ ਦਾ ਕੋਈ ਕਾਗਜ਼ ਪੱਤਰ ਆ। ਉਹ ਕ੍ਰਿਮੀਨਲ ਟਾਈਪ ਦੇ। ਅਸੀਂ ਕੋਈ ਪ੍ਰਵਾਸੀ ਦੇ ਵਿਰੋਧ ਤੇ ਨਹੀਂ ਆਏ ਵੀ ਹਾਂ ਵੀ ਪ੍ਰਵਾਸੀ ਵਿਰੋਧ ਤੇ, ਭਈਏ ਦੇ ਵਿਰੋਧ ਤੇ ਆ ਨਾ। ਅਸੀਂ ਉਹਨੇ ਕ੍ਰਿਮੀਨਲ ਬੰਦੇ ਜਿਹੜੇ ਆ ਬਾਹਰੋਂ ਆਣ ਕੇ ਜਿਹੜੇ ਕ੍ਰਿਮੀਨਲ ਕੰਮ ਕਰਦੇ ਆ, ਉਹਨਾਂ ਦਾ ਅਸੀਂ ਵਿਰੋਧ ਕਰਦੇ ਆ। ਆਹ ਦੇਖੋ, ਇਹ ਘਟਨਾ ਪਹਿਲਾਂ ਦੀਪ ਨਗਰ ਹੋਈ, ਉਹ ਤੋਂ ਬਾਅਦ ਰਵਿਦਾਸ ਨਗਰ ਹੋਈ, ਫਿਰ ਉਹ ਤੋਂ ਬਾਅਦ ਆ ਇੱਥੇ ਇੱਕ ਹਰਿਆਣੇ 'ਚ ਵੀ ਹੋਈ ਸੀਗੀ, ਹਾਂ, ਤੇ ਇੱਥੇ ਆਪਾਂ ਲੁਧਿਆਣੇ ਹੋਈ ਆ।
ਨੌਸ਼ਹਿਰਾ।
ਰੋਜ਼ ਇਹ ਕ੍ਰਿਮੀਨਲ ਕੰਮ ਜਿਹੜੇ ਰੋਜ਼ ਹੋ ਰਹੇ ਆ, ਉਹ ਜਿਹੜੇ ਚੰਗੇ ਬੰਦੇ ਆ ਉਹ ਨਹੀਂ ਕਰ ਰਹੇ, ਜਿੰਨੇ ਕ੍ਰਿਮੀਨਲ ਟਾਈਪ ਦੇ ਬੰਦੇ ਬਾਹਰੋਂ ਆਏ ਆ ਉਹੀ ਇਦਾਂ ਦੇ ਕੰਮ ਕਰ ਰਹੇ ਆ।
ਪੁਲਿਸ ਦਾ ਹੁਣ ਬਾਬਾ ਜੀ ਕੀ ਕਹਿਣਾ ਜੀ?
ਪੁਲਿਸ ਦਾ ਕੰਮ ਆ ਵੀ ਇਹਦੇ ਉੱਤੇ ਫਾਕਸੋ ਫਾਕਸੋ ਕੀ ਕਹਿੰਦੇ ਹੁੰਦੇ ਆ, ਉਹ ਲਗਾਇਆ ਜਾਊਗਾ, ਪੋਸਕੋ ਲੱਗੂਗਾ।
ਪੋਸਕੋ, ਪੋਸਕੋ।
ਲੇਕਿਨ ਮੈਂ ਪੋਸਕੋ ਲੱਗਣ ਦੇ ਨਾਲ ਨਹੀਂ ਉਹ ਸਜ਼ਾ ਕੱਟ ਕੇ ਉਹਨੇ ਆਏ ਜਾਣਾ। ਅੱਜ ਨਹੀਂ ਆ ਜਾਊਗਾ, ਹੋਰ ਦੋ ਸਾਲਾਂ ਨੂੰ ਆ ਜਾਊਗਾ, ਪੰਜਾਂ ਸਾਲਾਂ ਨੂੰ ਆ ਜਾਊਗਾ। ਉਹ ਸਜ਼ਾ ਕਟਾਉਣ ਦੇ ਨਾਲ ਸਾਨੂੰ ਮਤਲਬ ਨਹੀਂ ਆ। ਜੇ ਮੇਰਾ ਬਸ ਚੱਲਦਾ, ਜਿੱਦਾਂ ਪਹਿਲਾਂ ਅਸੀਂ ਆ ਜਾਂਦੇ, ਮੈਂ ਉਹਦਾ ਉਹ ਜਿਹੜਾ ਸਮਾਨ ਹੈ ਉਹ ਵੱਢਣਾ ਸੀਗਾ।
ਸਾਢੇ ਸੱਤ ਵਜੇ ਫੋਨ ਆਇਆ ਜੀ ਇਹਨਾਂ ਦਾ ਜਿਹੜਾ ਬੱਚੇ ਨਾਲ ਹੋਇਆ ਤੇ ਮੈਂ ਅਸੀਂ ਮੌਕੇ 'ਤੇ ਉੱਥੇ ਪਹੁੰਚੇ ਹਾਂ। ਦੇਖਿਆ ਤਾਂ ਇਹਨਾਂ ਨੇ ਉਹ ਇਸ ਬੰਦੇ ਨੂੰ ਬੰਨਿਆ ਹੋਇਆ ਸੀਗਾ ਤੇ ਪੁੱਛਗਿੱਛ ਕੀਤੀ ਕਿ ਛੋਟੇ ਬੱਚੇ ਨੂੰ ਇਹ ਸਾਹਮਣੇ ਕੁਆਟਰ ਵਾ, ਦੋ ਹੀ ਕੁਆਟਰ ਸਾਹਮਣੇ ਸਾਹਮਣੇ ਆ। ਸਾਹਮਣੇ ਕੁਆਟਰ ਤੋਂ ਚੱਕ ਕੇ ਲੈ ਗਿਆ ਬੰਦਾ ਇਹ, ਮੂੰਹ ਵੱਲ ਘੁੱਟ ਕੇ, ਮੂੰਹ ਘੁੱਟ ਕੇ ਲੈ ਕੇ ਗਿਆ ਤੇ ਲਿਜਾ ਕੇ ਉਹਨਾਂ ਇਹਨੇ ਉਹਦੇ ਕੱਪੜੇ ਉਤਾਰੇ ਹੋਏ ਸੀਗੇ ਤੇ ਉਹ ਮੁੰਡਾ ਚੀਕਾਂ ਮਾਰਦਾ ਸੀ, ਜਦ ਤੱਕ ਕਿ ਨਾਲ ਦੀ ਗੁਆਂਢਣ ਨੇ ਦੇਖਿਆ, ਉੱਪਰੋਂ ਦੇਖਿਆ ਉਹਨੇ ਤੇ ਜਾ ਕੇ ਬਚਾਇਆ ਬੱਚੇ ਨੂੰ।
ਮੂੰਹ ਮੂੰਹ ਕੁੱਟਿਆ ਸੀ। ਉਹ ਉੱਪਰ ਸੀਗੀ, ਉੱਪਰੋਂ ਦੇਖਿਆ ਉਹਨੇ।
ਜਾਨੂੰ ਅਸੀਂ ਪਹੁੰ- ਪਹੁੰਚੀ ਆ, ਪੰਚਾਇਤ ਵੀ ਪਹੁੰਚੀ ਆ। ਉੱਥੇ ਪਹੁੰਚ ਕੇ ਜਾ ਕੇ ਮੌਕੇ 'ਤੇ ਦੇਖਿਆ ਗਿਆ ਕਿ ਉਹਨੂੰ ਅਸੀਂ ਬੰਨ੍ਹਿਆ। ਫਿਰ ਮੁੜ ਕੇ ਅਸੀਂ ਪ੍ਰਸ਼ਾਸਨ ਨੂੰ ਫੋਨ ਫੋਨ ਕੀਤਾ ਕਿ ਆਹ ਇੱਦਾਂ ਇੱਦਾਂ ਕਰਕੇ ਵਾਰਦਾਤ ਹੋਈ ਆ। ਤੇ ਬਾਕੀ ਗੱਲ ਇੱਦਾਂ ਹੈ ਜੀ, ਇਹਨਾਂ ਦਾ ਜਿਹੜੇ ਮੇਰੇ ਬਾਗਪੁਰ ਪਿੰਡ ਵਿੱਚ ਚੌਦਾਂ ਫੈਕਟਰੀਆਂ ਜੀ, ਚੌਦਾਂ ਫੈਕਟਰੀਆਂ ਵਿੱਚ ਘੱਟੋ ਘੱਟ ਵੀ ਤਿੰਨ ਚਾਰ ਹਜ਼ਾਰ ਬੰਦਾ ਕੰਮ ਕਰਦਾ ਹੋਣਾ ਜਿਹੜਾ ਮੇਰੇ ਪਿੰਡ ਵਿੱਚ ਰਹਿ ਰਿਹਾ। ਮੇਰੇ ਪਿੰਡ ਵਿੱਚ ਘੱਟੋ ਘੱਟ ਵੀ ਚੌਵੀ ਪੱਚੀ ਪੱਚ- ਅਹ ਹੁਣੇ ਘੱਟੋ ਘੱਟ ਚਾਲੀ ਪੰਜਾਹ ਕੁਆਟਰਾਂ ਵਾਲੇ ਆ, ਜਿਨ੍ਹਾਂ ਨੇ ਆਪਣੇ ਵੀਹ ਪੱਚੀ ਪੱਚੀ ਕਮਰੇ ਬਣਾਏ ਹੋਏ ਆ, ਇਨਕਮ ਦਾ ਸਾਧਨ ਬਣਾਇਆ ਆ। ਪ੍ਰਸ਼ਾਸਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਉਹ ਪ੍ਰਵਾਸੀ ਆ, ਜਿਹੜੇ ਫੈਕਟਰੀਆਂ ਵਿੱਚ ਰਹਿੰਦੇ ਆ, ਉਹਨਾਂ ਨੂੰ ਫੈਕਟਰੀਆਂ ਵਿੱਚ ਰਹਿਣ ਦਿੱਤਾ ਜਾਵੇ, ਸਾਡੇ ਪਿੰਡ ਵਿੱਚ ਨਾ ਆ ਕੇ ਰਹਿਣ ਉਹ। ਤੇ ਅਸੀਂ ਇਹ ਮਤਾ ਵੀ ਇੱਕ ਪਿੰਡ ਪੰਚਾਇਤ ਵੱਲੋਂ ਪਾਇਆ ਆ ਕਿ ਜਿਹੜੇ ਫੈਕਟਰੀਆਂ ਫੈਕਟਰੀਆਂ ਵਾਲੇ ਮਾਲਕ ਵੀ ਸੱਦੇ ਗਏ ਸੀ ਪਿੰਡ ਵਿੱਚ ਸਾਡੇ ਵੱਲੋਂ, ਤੇ ਮਾਲਕਾਂ ਨੂੰ ਕਿਹਾ ਗਿਆ ਕਿ ਜਿਹੜੇ ਵੀ ਬੰਦੇ ਸਾਡੇ ਪਿੰਡ ਕੋਈ ਸਮਾਨ ਲੈਣ, ਕੁਛ ਵੀ ਕਰਨ ਆਊਗੇ, ਉਹਨਾਂ ਦੀ ਆਇਡੈਂਟੀ, ਉਹਨਾਂ ਦੇ ਕਾਰਡ ਹੋਣਾ ਚਾਹੀਦਾ ਜ਼ਰੂਰੀ, ਬਗੈਰ ਲੱਗਾ ਵੀ ਆਹ ਫੈਕਟਰੀ ਦਾ ਬੰਦਾ ਹੈ, ਕਿਉਂਕਿ ਚੌਦਾਂ ਫੈਕਟਰੀਆਂ ਆ, ਅਸੀਂ ਇਕੱਲਾ ਇਕੱਲੇ ਬੰਦੇ ਨੂੰ ਦੇਖ ਨਹੀਂ ਸਕਦੇ ਹੈਗੇ ਕਿਹੜਾ ਬੰਦਾ ਕਿੱਥੇ ਦਾ ਹੈਗਾ।
ਕੀ ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ ਹੁਣ?
ਪੁਲਿਸ ਕਾਰਵਾਈ ਕਰ ਰਹੀ ਹੈ ਜੀ, ਉੱਤੇ ਪਰਚਾ ਪਾ ਰਹੇ ਆ ਤੇ ਮੁੜ ਕੇ ਆਪਾਂ ਤਾਂ ਚਾਹੁੰਦੇ ਪਰਚਾ ਨਹੀਂ, ਉਹਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਇੱਦਾਂ ਦੇ ਬੰਦੇ ਨੂੰ।
ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਕਿ ਮਾਈਗ੍ਰੈਂਟ ਨੇ ਕਿਸੇ ਬੱਚੇ ਨੂੰ ਚੱਕ ਕੇ ਤੇ ਉਹਨਾਂ ਰੇਪ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਅਸੀਂ ਹੁਣ ਵੈਰੀਫਾਈ ਕਰ ਰਹੇ ਤੇ ਥਾਣੇ ਲੈ ਕੇ ਚੱਲੇ ਹਾਂ।
ਠੀਕ ਹੈ ਜੀ।